ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਗ੍ਰੰਥ, ਅੰਗ ਨੰਬਰ 14। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਜੇਕਰ ਸਿਜਦੇ ਕਰਨ ਨਾਲ ਪਰਮਾਤਮਾ ਮਿਲਦਾ ਹੁੰਦਾ ਤਾਂ ਜਿਹੜਾ ਤੋਪਚੀ ਹੈ ਨਾ, ਉਹ ਕਪਟ ਸਹਿਤ ਗੋਲਾ ਦਾਗਣ ਵੇਲੇ ਅਨੇਕਾਂ ਵਾਰ ਸਿਜਦੇ ਕਰਦੇ ਨੇ। ਇਹਦਾ ਇਹ ਮਤਲਬ ਕਿ ਉਹ ਪਰਮਾਤਮਾ ਅੱਗੇ ਝੁਕਦੇ ਪਏ ਨੇ। ਤੇ ਜਿਹੜਾ ਪੋਸਤੀ ਹੈ, ਉਸ ਨੂੰ ਪੋਸਤ ਨਾ ਮਿਲੇ ਤਾਂ ਉਸ ਦਾ ਸਿਰ ਵੀ ਝੁਕਿਆ ਹੁੰਦਾ ਹੈ। ਇਹਦਾ ਇਹ ਮਤਲਬ ਨਹੀਂ ਕਿ ਉਹ ਪਰਮਾਤਮਾ ਨੂੰ ਸਿਰ ਝੁਕਾਉਂਦਾ ਪਿਆ ਹੈ। ਤੇ ਜਿਹੜਾ ਪਹਿਲਵਾਨ ਹੈ, ਮਤਲਬ ਕਿ ਪਹਿਲਵਾਨ ਡੰਡ ਮਾਰਦਾ ਹੈ, ਇਹਦਾ ਇਹ ਮਤਲਬ ਨਹੀਂ ਹੈ ਕਿ ਪਰਮਾਤਮਾ ਨੂੰ ਡੰਡੋਤ ਕਰਦਾ ਪਿਆ। ਸਿਜਦੇ ਕਰਨ ਨਾਲ ਕਦੇ ਵੀ ਪਰਮਾਤਮਾ ਨਹੀਂ ਮਿਲਦਾ, ਕਦੇ ਵੀ ਪਰਮਾਤਮਾ ਨਾਲ ਮੇਲ ਨਹੀਂ ਹੁੰਦਾ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਕੀ ਹੋਇਆ ਜੇਕਰ ਕੋਈ ਜੋਗੀ ਰੋਗੀ ਵਾਂਗ ਮੂੰਹ ਉੱਪਰ ਕਰਕੇ ਪਿਆ ਰਵੇ, ਇਸ ਤਰ੍ਹਾਂ ਪਰਮਾਤਮਾ ਨਹੀਂ ਮਿਲਦਾ। ਕੀ ਹੋਇਆ ਜੇਕਰ ਕਿਸੇ ਜੋਗੀ ਨੇ ਸਿਰ ਮੁਨਵਾ ਲਿਆ ਹੈ? ਸਿਰ ਮੁਨਵਾਉਣ ਨਾਲ ਵੀ ਪਰਮਾਤਮਾ ਨਹੀਂ ਮਿਲਦਾ। ਮਹਾਰਾਜ ਕਹਿੰਦੇ, ਆਪਣੇ ਮਨ ਨੂੰ ਮਨਵਾਵੇ, ਅਰਥਾਤ ਆਪਣੇ ਮਨ ਨੂੰ ਸਵੱਛ ਕਰੇ, ਪਰਮਾਤਮਾ ਦਾ ਧਿਆਨ ਧਰੇ, ਤਾਂ ਹੀ ਪਰਮਾਤਮਾ ਮਿਲਦਾ ਹੈ, ਤਾਂ ਹੀ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਜੋ ਕਾਮਨਾਵਾਂ ਦੇ ਅਧੀਨ ਹਨ ਤੇ ਛਲ ਕਪਟ ਵਿੱਚ ਪ੍ਰਵੀਨ ਹਨ, ਅਰਥਾਤ ਛਲ ਅਤੇ ਕਪਟ ਕਰਦੇ ਹਨ, ਉਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਉਹ ਲੋਕ ਪਰਮਾਤਮਾ ਨੂੰ ਕਦੇ ਪਾ ਹੀ ਨਹੀਂ ਸਕਦੇ ਜੋ ਕਾਮਨਾਵਾਂ ਵਿੱਚ ਫਸੇ ਹੋਏ ਹਨ, ਛਲ ਕਪਟ ਕਰਦੇ ਹਨ, ਉਹਨਾਂ ਨੂੰ ਕਦੇ ਵੀ ਪਰਮਾਤਮਾ ਨਹੀਂ ਮਿਲ ਸਕਦਾ। ਉਹ ਲੋਕ ਕਦੇ ਵੀ ਪਰਮਾਤਮਾ ਨੂੰ ਨਹੀਂ ਪਾ ਸਕਦੇ।